ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਚੱਲੇ ਆ ਪਲਾਂਟਰ ਲੈਣ ਬੀਜੇ ਕੋਲ, ਤੇ ਸਾਈ ਦੇ ਆਏ ਸੀ ਆਪਾਂ ਇੱਕ ਦਿਨ। ਜਾ ਕੇ ਦਿਖਾਉਣਾ ਤੁਹਾਨੂੰ ਪਲਾਂਟਰ ਵੀ ਕਿਹੜਾ ਲਿਆ ਏ ਤੇ ਵੀ ਕਿੰਨੇ ਦਾ ਲਿਆ, ਕਿੱਥੇ ਦਾ ਬਣਿਆ ਹੋਇਆ ਏ। ਤੇ ਜਾ ਰਹੇ ਆ, ਜਾ ਕੇ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਪੂਰੀ ਦੇਖਿਓ, ਦੱਸਦੇ ਆ ਸਾਰੀ ਗੱਲਬਾਤ ਵੀਡੀਓ 'ਚ।
ਹੈਲੋ, ਕੀ ਬਣਿਆ?
ਪੈ ਗਏ ਜੀ ਬੀਜੇ ਤੋਂ ਸਮਰਾਲਾ ਰੋਡ, ਆਹੀ ਰੋਡ ਤੇ ਪਿੰਡ ਆ ਗਾਹਾਂ ਜਾ ਕੇ ਨੰਗਲਾਂ, ਉੱਥੋਂ ਲੈ ਕੇ ਆਉਣਾ ਆਪਾਂ।
ਉਹ ਆਪਾਂ ਨਾ ਚੱਲੀਏ ਨੈਣਾ ਦੇਵੀ ਸਾਈਕਲਾਂ ਤੇ।
ਬਸ ਰਹਿ ਗਿਆ ਥੋੜ੍ਹੀ ਜਿਹੀ ਦੂਰ।
ਕੌਲਾਂ ਟੋਪੇ ਤੇ ਕਢਾ ਲਾਂਗੇ। ਚੱਲਦੇ ਮੈਂ ਨਹੀਂ ਸਾਈਕਲ ਤੇ ਨੈਣਾ ਦੇਵੀ।
ਨੈਣਾ ਦੇਵੀ ਜਾਣਾ?
ਹਾਂ, ਸਾਈਕਲਾਂ ਤੇ।
ਚੱਲਦੇ ਆ।
ਉੱਥੋਂ ਮਣੀਕਰਨ ਸਾਹਿਬ ਚੱਲਾਂਗੇ, ਉੱਥੇ ਨਾਲੇ ਮਨਾਲੀ ਘੁੰਮ ਆਵਾਂਗੇ।
ਅੱਛਾ।
ਹਾਂ, ਨਹੀਂ ਕੌਲਾਂ ਵਾਲੇ ਟੋਭੇ ਤੇ ਕਢਾ ਦਾਂਗੇ, ਹੋਰ ਕੀ ਆ।
ਮੋਟਰਸਾਈਕਲ ਤੇ
ਜਾਂਦੀ ਆ, 20 ਰੁਪਏ ਲਊ।
ਮੋਟਰਸਾਈਕਲ ਤੇ ਚੱਲਦੇ ਆ।
ਮੋਟਰਸਾਈਕਲ ਤੇ ਚੱਲਦੇ ਆ, ਮੋਟਰਸਾਈਕਲ ਦਾ ਕੀ ਆ, 95 ਕਿਲੋਮੀਟਰ ਆ।
ਆਮਨੇ ਜਾਣਾ?
ਆਮਨੇ ਨਾ, ਸਮਰਾਲੇ ਜਾਣਾ।
ਸਮਰਾਲੇ ਜਾਣਾ?
ਸਮਰਾਲੇ ਜਾਣਾ ਨਾ।
ਪਹੁੰਚ ਗਏ ਜੀ ਪਿੰਡ ਨੰਗਲਾਂ, ਨਾ ਸੌਰੀ, ਨਾਗਰਾ। ਆਹ ਕੋਠੀ ਆ ਵੀਰ ਦੀ ਨਵੀਂ ਜੀ, ਉਹਦੇ ਉੱਪਰ ਬੌਲਦ ਖੜੇ ਨੇ। ਜਾ ਕੇ ਦਿਖਾਉਂਦੇ ਆ ਤੁਹਾਨੂੰ ਪਲਾਂਟਰ।
ਹੈ ਨਹੀਂ, ਉਹ ਦੇ ਦੇਣਾ ਵੇਚਦਾ।
ਨਾ ਨਾ, ਖੜਾ ਏ, ਖੜਾ ਏ ਉਹ।
ਪੁਰਾਣਾ ਹੀ ਖੜਾ।
ਲਾਉਣੇ ਉਰੇ ਟਰੈਕਟਰ ਸ਼ਾਮਾਂ 'ਚ।
ਦਿਖਾਈ ਫੋਨ ਤੇ ਪਿਆ ਦੀ ਮੈਨੂੰ ਹੋ ਬਚੋਲੇ ਤੇ ਮੈਂ ਕੇਸ ਕਰਨਾ ਕਿਤੇ ਉਹ ਕੰਮ ਨਹੀਂ।
ਫਿਰ ਕੀ ਕਹਾਂਗੇ ਇਹਨਾਂ ਨੂੰ?
ਆਹ ਮਕਾਨ ਆ ਬਾਈ ਦਾ, ਉਰੇ ਖੜਾ ਅੰਦਰ, ਦਿਖਾਉਣੇ ਆ ਤੁਹਾਨੂੰ ਟਰੈਕਟਰ ਮਗਰ ਪਾ ਕੇ ਵੀ ਕਿਵੇਂ ਦਾ ਹੈ, ਕੀ ਗੱਲਬਾਤ ਆ, ਦੱਸਦੇ ਆ ਸਾਰਾ, ਦਿੰਨੇ ਆ ਰਿਵਿਊ। ਪਹਿਲਾਂ ਪਾਣੀ ਪੀ ਲਈਏ, ਵਾਟਰ ਕੂਲਰ ਲੱਗਿਆ ਹੋਇਆ ਏ। ਆ ਇਹਨਾਂ ਦੇ ਪਿੰਡ ਦੇ ਸ਼ਹੀਦ ਹੋਏ ਹੋਏ ਨੇ 1965 ਦੇ, ਤੇ ਹੌਲਦਾਰ ਸਰਦਾਰ ਜਸਪਾਲ ਸਿੰਘ, ਸਰਦਾਰ ਹਰੀ ਸਿੰਘ।
ਜੀਤੇ ਜੈਲਦਾਰ ਦਾ ਪਿੰਡ ਇਹੀ ਆ। ਉਹਦੇ ਦੇਖੋ, ਉਰੇ ਲਿਖਿਆ ਹੋਇਆ ਜੈਲਦਾਰ, ਉਹ ਸਾਹਮਣੇ ਲਿਖਿਆ ਹੋਇਆ ਜੈਲਦਾਰ, ਸਾਰੇ ਜੈਲਦਾਰ ਹੀ ਰਹਿੰਦੇ ਨੇ। ਉਹ ਸਾਹਮਣੇ ਕੋਠੀ ਉਹਦੀ ਆ ਜਿਹੜੀ ਆ, ਉਹ ਸਾਹਮਣੇ ਕੋਠੀ ਆ ਜੀਤੇ ਜੈਲਦਾਰ ਦੀ ਆ। ਉਹੀ ਆ ਨਾ ਉਹ ਸਾਹਮਣੇ ਕੋਠੀ ਜਿਹੜੀ? ਉਹੀ ਆ। ਹੈਨਾ? ਪਾ ਲਿਆ ਜੀ ਆਪਾਂ ਪਲਾਂਟਰ ਤੇ ਪਿੰਡ ਜਾ ਕੇ ਸਾਰਾ ਰਿਵਿਊ ਦਿੰਦੇ ਆ ਪਲਾਂਟਰ ਦਾ ਵੀ ਕਿੱਥੇ ਦਾ ਬਣਿਆ ਹੋਇਆ ਏ ਤੇ ਕਿੰਨਾ ਟਾਈਮ ਹੋ ਗਿਆ ਇਹਨੂੰ, ਸਾਰੀ ਗੱਲਬਾਤ ਕਰਦੇ ਆ। ਪਲਾਂਟਰ ਸਾਫ ਆ ਪੂਰਾ ਤੇ ਥੋੜਾ ਹੀ ਚੱਲਿਆ ਹੋਇਆ। ਵੀਰ ਉਹਨਾਂ ਨੇ ਆਟੋਮੈਟਿਕ ਲੈਣੀ ਸੀ, ਉਹਦੇ ਕਰਕੇ ਵੇਚਤਾ। ਤੇ ਨਾਲੇ ਦੱਸਦੇ ਆ ਵੀ ਕਿੰਨੇ ਦਾ ਲਿਆ। ਵੀਡੀਓ ਨਾਲ ਬਣੇ ਰਹੋ, ਪਿੰਡ ਪਹੁੰਚ ਜਾਈਏ। ਪਹੁੰਚ ਗਏ ਜੀ ਪਿੰਡ। ਕਰੋ ਚੈੱਕ ਪਲਾਂਟਰ ਕਿਵੇਂ ਆ, ਥੋੜਾ ਹੀ ਚੱਲਿਆ ਹੋਇਆ ਤੇ ਨਵਾਂ ਪਿਆ ਏ। ਬਾਕੀ ਹੋਰ ਪਲਾਂਟਰਾਂ ਦੇ ਜਿਹੜੀ ਆ ਰਾਡ ਜਾਂਦੀ ਆ, ਘੁਮਾਉਂਦੀ ਆ ਕੌਲੀਆਂ ਨੂੰ, ਇਹਨਾਂ ਦੇ ਉਰੇ ਬੁਸ਼ ਹੁੰਦੇ ਨੇ, ਇਹਨੂੰ ਬੈਰਿੰਗ ਦਿੱਤੇ ਹੋਏ ਨੇ। ਸਾਰਿਆਂ ਤੋਂ ਵਧੀਆ ਕੰਮ ਆ ਇਹ ਬੈਰਿੰਗਾਂ ਦਾ। ਬੁਸ਼ਾਂ 'ਚ ਢਿੱਲ ਵੀ ਪੈ ਜਾਂਦੀ ਆ ਤੇ ਨਾਲੇ ਬੈਰਿੰਗਾਂ ਨੂੰ ਜਦ ਮਰਜ਼ੀ ਗਲੀਸ ਮਾਰ ਲਓ। ਬਾਕੀ ਪਲਾਂਟਰ ਪੂਰਾ ਸਾਫ਼ ਆ ਤੇ ਆ ਫੱਟ ਵੀ ਵਧੀਆ ਨੇ, ਘਸੇ ਨਹੀਂ ਹੋਏ, ਤੁਹਾਡੇ ਸਾਹਮਣੇ ਹੀ ਨੇ, ਨਾਲ ਦੇ ਫੱਟ ਨੇ। ਤੇ ਬਹੁਤ ਜ਼ਿਆਦਾ ਘੱਟ ਚੱਲਿਆ ਹੋਇਆ ਪਲਾਂਟਰ ਤੇ ਮਿਲ ਵੀ ਆਪਾਂ ਨੂੰ ਜਾਇਜ਼ ਰੇਟ 'ਚ ਗਿਆ ਤੇ ਰੰਗ ਰੂਪ ਵੀ ਵਧੀਆ। ਇਹ ਬਣਿਆ ਹੋਇਆ ਕਲਸੀ, ਕਲਸੀ ਵਾਲਿਆਂ ਦਾ ਬਣਿਆ ਹੋਇਆ, ਸਮਰਾਲਾ ਰੋਡ ਖੰਨਾ, ਆਹ ਨੰਬਰ ਹੈ ਇਹਨਾਂ ਦਾ। ਬਾਕੀ ਦੇਖੋ ਰੇਹ ਵਾਲਾ ਟਾਪਾ ਟੂਪਾ ਕਿਤੋਂ ਖਰਾਬ ਨਹੀਂ, ਪੂਰਾ ਰੰਗ ਆ ਤੇ ਆਪਣੇ ਕੋਲ ਕਿਤੇ ਨਹੀਂ ਜਾਣਾ ਹੈਗਾ। ਤੇ ਫਾਲੇ ਫੂਲੇ ਵੀ ਨਵੀਂ ਨੇ, ਇੱਕ ਸੀਜ਼ਨ ਲਾ ਦੇਣਗੇ। ਤੇ ਇੱਕ ਫਾਲਾ ਗਿਰਿਆ ਉਹ ਪਰਲਾ, ਉਹ ਵਿੱਚ ਪਿਆ, ਉਹਦੇ ਕੱਸ ਦਾਂਗੇ। ਬਾਕੀ ਆਹੀ ਵੈਲਡਿੰਗ ਹੈ ਇਹਨੂੰ ਬਸ ਉਰੇ, ਹੋਰ ਕਿਤੇ ਵੈਲਡਿੰਗ ਨਹੀਂ ਹੈਗੀ। ਬਾਕੀ ਆ ਦੇਖੋ ਪਲੇਟ ਜੀ ਲੱਗੀ ਹੈ ਇਹਨਾਂ ਦੀ। ਬਾਕੀ ਰੇਟ ਵੀ ਦੱਸਾਂਗੇ ਤੁਹਾਨੂੰ।
ਆਹ ਦੇਖ, ਆਹ ਇੱਧਰ ਪਾਇਆ ਹੋਇਆ ਸੀਗਾ।
ਆਹ ਕਰਿਆ ਹੋਊ ਉਹਨਾਂ ਦਾ ਕੋਈ। ਆ ਇੱਧਰ ਉੱਧਰ ਸੁਰਾਖ ਹੁੰਦੇ ਹੋਣਗੇ, ਵੱਟ ਛੋਟੀ ਮੋਟੀ ਕਰਨੀ
ਪਾਇਆ ਹੋਇਆ, ਇਹ ਤਾਂ ਹੀ ਪਾਇਆ ਛੋਟਾ, ਆਹ ਛੋਟੀ ਵੱਟ ਪਊਗਾ।
ਇਹਦਾ ਸੈਟਿੰਗ ਕਰ ਦਾਂਗੇ ਰਾਂ ਜਾਂ ਚਲਾਉਣਾ ਹੋਊਗਾ। ਕੀ ਦਿਖਾਉਣਾ ਆਪਾਂ ਤੁਹਾਨੂੰ ਘੁੰਮ ਕੇ। ਤੇ ਇਹਦੇ ਵਿੱਚ ਆ ਗਈਆਂ ਆਹ ਨਿਸ਼ਾਨੀਆਂ ਜੀਆਂ।
ਕਰੋ ਚੈੱਕ, ਕਿਤੇ ਵੀ ਟੁੱਚ ਨਹੀਂ ਹੈਗੀ ਪਲਾਂਟਰ ਨੂੰ, ਸਾਰਾ ਹੀ ਸਾਫ਼ ਪਿਆ ਤੇ ਰੰਗ ਵੀ ਨਾਲ ਦਾ ਹੀ ਆ। ਤੇ ਬਾਈਆਂ ਤੇ ਜਿਨ੍ਹਾਂ ਤੋਂ ਲਿਆ ਉਹਨਾਂ ਦੀ ਸੰਭਾਲ ਵਧੀਆ ਕਰੀ ਹੋਈ ਸੀ। ਤੇ ਹੁਣ ਇਹਨੂੰ ਲਾਉਂਦੇ ਆ ਅੰਦਰ, ਮਹੀਨੇ ਤੱਕ ਲੋੜ ਪੈਣੀ ਹੈ ਇਹਦੀ। ਜੇ ਕੋਈ ਕੰਮਕਾਰ ਹੋਣੇ ਵਾਲਾ ਹੋਇਆ ਇਹਦਾ ਕਰ ਦਾਂਗੇ, ਤੇ ਬਾਕੀ ਕੰਮ ਤਾਂ ਕੋਈ ਨਹੀਂ ਹੋਣੇ ਵਾਲਾ, ਠੀਕ ਆ। ਜੇ ਫਿਰ ਵੀ ਲੱਗਿਆ ਕਰ ਦਾਂਗੇ। ਰੈਲਾ ਬਹੁਤ ਆ, ਦੇਖੋ ਐਨ ਓਕੇ ਚੱਲਦਾ। ਤੇ ਇਸ ਕਿੰਨਾ ਰੈਲਾ ਗਿੜਦੀ ਨਹੀਂ ਹੈਗੇ। ਇਹ ਬੈਰਿੰਗਾਂ ਕਰਕੇ ਆ ਜਿਹੜੇ ਉਰੇ ਆ ਬੈਰਿੰਗ ਨੇ।
ਇਹ ਤਾਂ ਬੋਸ਼ ਲਾਇਆ ਹੋਇਆ।
ਹਾਂ, ਬੋਸ਼ ਵਾਲੇ ਨਹੀਂ ਛੇਤੀ ਰੁੜਦੇ ਹੈਗੇ, ਤਾਂ ਹੀ ਉਹ ਟਾਇਰ ਜਿਹਾ ਨਹੀਂ ਜਾਮ ਹੋ ਜਾਂਦਾ।
ਭਮੀਰੀਆਂ ਬਹੁਤ ਵਧੀਆ ਕੁੜੀ ਦੀਆਂ।
ਹਾਂ, ਮੋਟੀਆਂ ਨੇ ਪੂਰੀ।
ਵਾਲੀ ਆ ਬਾਈ।
ਚਲੋ ਰੇਟ ਵੀ ਦੱਸਦੇ ਆ, ਦੱਸਦੇ ਆ ਆਪਾਂ ਤੁਹਾਨੂੰ ਪਲਾਂਟਰ ਦਾ ਰੇਟ ਵੀ ਕੀ ਰੇਟ ਮਿਲਿਆ ਆਪਾਂ ਨੂੰ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਪਲਾਂਟਰ ਤੇ ਕਿੰਨੇ ਕੁ ਦਾ ਹੋਣਾ ਚਾਹੀਦਾ। ਤੇ ਫਿਰ ਆਪਾਂ ਦੱਸਾਂਗੇ ਤੁਹਾਨੂੰ ਰੇਟ ਵੀ ਕਿੰਨੇ ਦਾ ਮਿਲਿਆ, ਕੀ ਗੱਲਬਾਤ ਆ। ਤੇ ਕਮੈਂਟ ਜ਼ਰੂਰ ਕਰਿਓ ਵੀ ਕਿੰਨੇ ਕੁ ਦਾ ਹੋ ਸਕਦਾ ਏ। ਤੇ ਬਾਕੀ ਆਪਾਂ ਤੁਹਾਨੂੰ ਦੱਸ ਵੀ ਦਿੰਨੇ ਆ ਵੀ ਕਿੰਨੇ ਦਾ ਲਿਆ ਏ। ਆਪਾਂ ਨੂੰ ਮਿਲਿਆ ਪਲਾਂਟਰ ਇਹ 45,000 ਚ, ਤੇ 50,000 ਰੁਪਿਆ ਡਿਮਾਂਡ ਤੀ ਬਾਈ ਦੀ, ਤੇ 45 ਚ ਉਹਨੇ ਆਪਾਂ ਨੂੰ ਦੇਤਾ। ਤੇ ਖੰਨੇ ਦਾ ਬਣਿਆ ਹੋਇਆ ਏ, ਉਹ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਏ ਦਿੱਤੇ ਜਿਹੜੇ ਉੱਪਰ ਸਟਿੱਕਰ ਲੱਗੇ ਹੋਏ ਨੇ। ਤੇ ਬਾਕੀ ਨਾਲ ਦਾ ਰੰਗ ਆ ਉਹਨੂੰ, ਤੇ ਉਹ ਤਾਂ ਆਪਾਂ ਸਾਰਾ ਕੁਝ ਦੱਸਿਆ ਦਿੱਤਾ ਵੀਡੀਓ 'ਚ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਜਾਇਜ਼ ਆ ਰੇਟ ਜਾਂ ਵੀ ਮਹਿੰਗਾ ਮਿਲਿਆ, ਵੀ ਕਿਵੇਂ ਆ ਗੱਲਬਾਤ, ਜ਼ਰੂਰ ਦੱਸਿਓ। ਬਾਕੀ ਪਿੰਡ ਵਾਲੀ ਮੋਟਰ ਤੇ ਤੀ ਤੇ ਯੂਰੀਆ ਪੈ ਗਿਆ ਆਪਣਾ ਉਧਰਲੇ ਖੇਤਾਂ 'ਚ, ਉਹ ਵੀਡੀਓ ਵੀ ਪਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਵਾਂਗੇ, ਤੇ ਦਿਖਾਈ ਜਾਵਾਂਗੇ ਕੰਮਕਾਰ। ਆਹ ਆਪਣਾ ਪਨੀਰੀ ਵਾਲਾ ਖੇਤ, ਇਹ 'ਚ ਦੋ ਯੂਰੀਏ ਪੈ ਗਏ ਤੇ ਪਾਉਣੇ ਆ ਇੱਕ ਅੱਧਾ ਹੋਰ ਕੱਲ੍ਹ ਨੂੰ। ਤੇ ਆਹ ਜੀਰੀ ਆਈ ਹੋਈ ਆਪਣੀ ਫੁੱਲ ਗਭੋਲੇ, ਇਹਦਾ ਸਪਰੇਅ ਦਾ ਟਾਈਮ ਆ ਹੁਣ, ਕਰਾ ਦਈਏ ਪਰੇ, ਤੇ ਨਹੀਂ ਫਿਰ ਸੁੰਡੀ ਦੀ ਸ਼ਿਕਾਇਤ ਜੇ ਕੇਰਾਂ ਆ ਗਈ ਫਿਰ ਫੋਕ ਬਣ ਜਾਣੀ ਆ ਛਿੱਟੇ 'ਚ।
ਬਾਕੀ ਘੁੰਮ ਫਿਰ ਕੇ ਮਾਰਦੇ ਆ ਗੇੜਾ। ਤੇ ਜਿਹੜੀ ਜੀਰੀ ਗਬੋਲੇ ਹੋਈ ਆ, ਉੱਥੇ ਆਪਾਂ ਦੋ ਟਾਈਮ ਗੇੜਾ ਰੱਖਦੇ ਆ, ਆਥਣ ਤੇ ਸਵੇਰ ਨੂੰ। ਫਸਲ ਨੂੰ ਦੇਖਣਾ ਚਾਹੀਦਾ ਵਿੱਚੋਂ ਫੋਲ ਕੇ ਵੀ ਕੋਈ ਬਿਮਾਰੀ ਜਾਂ ਕੋਈ ਸ਼ਿਕਾਇਤ ਤਾਂ ਨਹੀਂ ਲੱਗਦੀ। ਆ ਦੇਖੋ, ਸਾਰੇ ਪੈਪ ਭਰ ਚੱਲੇ ਵਿੱਚੋਂ ਵੀ। ਪਹਿਲਾਂ ਬਾਹਰਲੇ ਬੂਝਿਆਂ 'ਚ ਲੱਗਦਾ ਸੀ, ਹੁਣ ਤਕਰੀਬਨ ਸਾਰੀ ਗੋਬ ਭਰਿਆ ਈ। ਤੇ ਆਹ ਥੋੜ੍ਹੀ ਜਿਹੀ ਲੇਟ ਲੱਗੀ ਆ ਖੇਤ ਇੱਕ, ਇਹ ਥੋੜ੍ਹਾ ਜਿਹਾ ਹਲੇ ਤਿਆਰੀ 'ਚ ਆ। ਆਹ ਇੱਕੋ ਦਿਨ ਲੱਗਿਆ ਹੋਇਆ ਖੇਤ, ਆਹ ਖੇਤ ਲੱਗਿਆ 2 ਦਿਨ 'ਚ ਤੇ 3 ਦਿਨ ਬਾਅਦ ਆ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਗਬੋਲੇ ਆਊਗਾ। ਆਹ ਵੀ ਫੁੱਲ ਗਬੋਲੀ ਆ।